ਓਟ ਤਕਾਈ ਤੇਰੀ ਸਤਿਗੁਰ ਦੀਨ ਦਿਆਲ ਜੀ, ਦਾਸ ਨਿਮਾਣਾ ਸਤਿਗੁਰ ਸ਼ਰਣੀ ਤੇਰੀ ਪਰਿਆ। ਦਾਸ ਨਿਮਾਣਾ ਸਤਿਗੁਰ ਸ਼ਰਣੀ ਤੇਰੀ ਪਰਿਆ।
ਇੱਕੋ ਤੂੰ ਹੀ ਸਤਿਗੁਰ ਸਰਬ ਘਟਾਂ ਵਿੱਚ ਵਸਦਾ ਹੈ, ਮਨ ਦੇ ਅੰਦਰ ਤਾਂ ਹੀ ਧਿਆਨ ਤੁਹਾਡਾ ਧਰਿਆ। ਮਨ ਦੇ ਅੰਦਰ ਤਾਂ ਹੀ ਧਿਆਨ ਤੁਹਾਡਾ ਧਰਿਆ।
ਹਰ ਥਾਂ ਕਰੇ ਸਹਾਇਤਾ ਆਪਣੇ ਭਗਤ ਪਿਆਰਿਆਂ ਦੀ, ਹਰ ਥਾਂ ਕਰੇ ਸਹਾਇਤਾ ਆਪਣੇ ਭਗਤ ਪਿਆਰਿਆਂ ਦੀ। ਸਭ ਦਾ ਕਾਜ ਸਤਿਗੁਰੂ ਤੇਰੇ ਪਾਸੋਂ ਸਰਿਆ, ਸਭ ਦਾ ਕਾਜ ਸਤਿਗੁਰੂ ਤੇਰੇ ਪਾਸੋਂ ਸਰਿਆ।
ਉਹ ਜੀਵਨ ਦਾਤਾ ਤੂੰ ਹੈ, ਜਿੰਦ ਕਰਦਾ ਮੁਰਦਿਆਂ ਨੂੰ, ਦੱਸਦੀ ਗੁਰਬਾਣੀ ਹੈ ਸੂਕੇ ਕਾਸਟ ਹਰਿਆ। ਦੱਸਦੀ ਗੁਰਬਾਣੀ ਹੈ ਸੂਕੇ ਕਾਸ਼ਟ ਹਰਿਆ।
ਕਰਕੇ ਮਿਹਰਾਂ ਕੱਟ ਦੇ ਤੰਦ ਜਮਾਂ ਦੀ ਫਾਂਸੀ ਦਾ, ਕਰਕੇ ਮਿਹਰਾਂ ਕੱਟ ਦੇ ਤੰਦ ਜਮਾਂ ਦੀ ਫਾਂਸੀ ਦਾ। ਸੁਣ ਕੇ ਨਾਮ ਤੁਹਾਡਾ ਧਰਮਰਾਜ ਵੀ ਡਰਿਆ, ਸੁਣ ਕੇ ਨਾਮ ਤੁਹਾਡਾ ਧਰਮਰਾਜ ਵੀ ਡਰਿਆ।
ਓਏ ਆਪਣੇ ਦਾਸ ਕਵੀ ਦੀ ਲਾਜ ਰੱਖਣੀ ਸਤਿਗੁਰ ਜੀ, ਪਾਰ ਲੰਘਾਈ ਦਾਤਾ ਬੇੜਾ ਹਰਿਆ ਭਰਿਆ। ਪਾਰ ਲੰਘਾਈ ਦਾਤਾ ਬੇੜਾ ਹਰਿਆ ਭਰਿਆ। ਵਾਹਿਗੁਰੂ।
ਵਾਹਿਗੁਰੂ। ਅਰਜਨ ਦੇਵ ਗੁਰੂ ਬਹੁਤਾ ਤਿਆਰ ਹੋਏ, ਅਰਜਨ ਦੇਵ ਗੁਰੂ ਬਹੁਤਾ ਤਿਆਰ ਹੋਏ, ਬਾਣੀ ਦਾ ਜਹਾਜ਼ ਜਿਨ੍ਹਾਂ ਕਰਿਆ ਤਿਆਰ ਜੀ। ਸੁੱਖਾਂ ਦੀ ਮਣੀ ਦੇ ਵਿੱਚ ਭਰ ਦਿੱਤੇ ਸੁੱਖ ਸਾਰੇ, ਸੁੱਖਾਂ ਦੀ ਮਣੀ ਦੇ ਵਿੱਚ ਭਰ ਦਿੱਤੇ ਸੁੱਖ ਸਾਰੇ, ਜਿਹੜਾ ਪੜ੍ਹੇ ਸੁਣੇ ਹੋਵੇ ਉਸ ਦਾ ਆਧਾਰ ਜੀ। ਸੁੰਦਰ ਜੋ ਸੋਹਣਾ ਮੋਹਣਾ ਹਰੀ ਦਾ ਮੰਦਰ ਰਚਿਆ, ਸੁੰਦਰ ਜੋ ਸੋਹਣਾ ਹਰ ਸੋਹਣਾ ਮਣੀ ਦਾ ਮੰਦਰ ਰਚਿਆ, ਕਥਨੇ ਤੋਂ ਬਾਹਰ ਮਹਿਮਾ ਅਪਰ ਅਪਾਰ ਜੀ। ਬਾਬਾ ਗੇਜਾ ਸਿੰਘ ਭਾਣਾ ਮੰਨਿਆ ਗੁਰੂ ਨੇ ਮਿੱਠਾ, ਬਾਬਾ ਗੇਜਾ ਸਿੰਘ ਭਾਣਾ ਮੰਨਿਆ ਗੁਰੂ ਨੇ ਮਿੱਠਾ, ਤੱਤੀ ਲੋ ਉੱਤੇ ਬੈਠੇ ਚੌਂਕੜੇ ਨੂੰ ਮਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਇਸ ਵੇਲੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਦੇ ਤਪ ਸਥਾਨ ਤੇ, ਧੰਨ ਧੰਨ ਪਿਆਰੇ ਬਾਬਾ ਈਸਰ ਸਿੰਘ ਮਹਾਰਾਜ ਦੇ ਤਪ ਸਥਾਨ ਤੇ ਆਪਾਂ ਹਾਜ਼ਰੀਆਂ ਲਵਾ ਰਹੇ ਹਾਂ। ਗੁਰਮੁਖ ਪਿਆਰਿਓ, ਹਰ ਐਤਵਾਰ ਨੂੰ ਧੰਨ ਧੰਨ ਪਿਆਰੇ ਬਾਬਾ ਈਸਰ ਸਿੰਘ ਮਹਾਰਾਜ ਦੇ ਵਚਨ ਟੇਪ ਰਾਹੀਂ ਸੁਣਾਏ ਜਾਂਦੇ ਆ। ਸੋ ਸ਼ਹੀਦੀ ਦਿਹਾੜਾ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਕੱਲ੍ਹ ਨੂੰ ਗੁਰਸਿੱਖ ਸੰਗਤਾਂ ਬੜੇ ਧੂਮਧਾਮ ਨਾਲ ਮਨਾ ਰਹੀਆਂ। ਭਾਈ ਕੁਲਦੀਪ ਸਿੰਘ ਨੇ ਧਾਰਨਾ ਲਾਈ ਸੀ, ਪੈ ਗਏ ਰੋਮ ਰੋਮ ਵਿੱਚ ਸਾਲੇ, ਮੁਖੋਂ ਛੀ ਨਾ ਚਾਰੀ ਜੀ। ਦੇਖ ਲਓ ਕਿੰਨੇ ਤਸੀਹੇ ਝੱਲੇ ਸਤਿਗੁਰਾਂ ਨੇ। ਸੋ ਬਾਬਾ ਈਸਰ ਸਿੰਘ ਮਹਾਰਾਜ ਜੀ ਤੋਂ ਵਰੋਸਾਏ ਹੋਏ ਪੂਰਨ ਮਹਾਂਪੁਰਖ ਸੰਤ ਬਾਬਾ ਗੇਜਾ ਸਿੰਘ ਜੀ ਦੇ ਹੱਥਾਂ ਦੀ ਲਿਖੀ ਹੋਈ ਕਵਿਤਾ ਨੂੰ ਵਿਧਾਤਿਆਂ ਵਾਲੇ ਢਾਡੀ ਜਥੇ ਤੋਂ ਇਸ ਤਰ੍ਹਾਂ ਕਵਿਤਾ ਸਰਵਣ ਕਰੋ ਜੀ।
ਅੰਮ੍ਰਿਤਸਰ ਦੀ ਧਰਤੀ ਤੇ ਅਰਜਨ ਦੇਵ ਗੁਰੂ ਜੀ ਰਹਿੰਦੇ, ਸਿਰ ਛਤਰ ਹੈ ਚੌਰ ਝੁਲੇ, ਸਤਿਗੁਰ ਉੱਪਰ ਸਿੰਘਾਸਣ ਬਹਿੰਦੇ।
ਕਰ ਕਰ ਕੇ ਦਰਸ਼ਨ ਜੀ ਸਾਰੀ ਸੰਗਤ ਲੁੱਟੇ ਨਜ਼ਾਰੇ, ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ, ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ।
ਨਾਤਾ ਜੋ ਮੋੜੇ ਦਾ ਮਨ ਵਿੱਚ ਗੁੱਸਾ ਚੰਦੂ ਨੇ ਕਰਿਆ, ਸੜ ਕੋਲੇ ਹੋ ਗਿਆ ਹੈ ਮਨ ਜੋ ਨਾਲ ਗੁੱਸੇ ਦੇ ਭਰਿਆ।
ਓਏ ਅੱਗ ਜ਼ੁਲਮ ਦੀ ਭੜਕ ਉੱਠੀ, ਅੰਦਰੋਂ ਅਗਨ ਪਾਪ ਦੀ ਜਾਰੇ, ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ। ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ।
ਕਰ ਕਰ ਕੇ ਸ਼ਿਕਾਇਤਾਂ ਜੀ ਰਾਜਾ ਜਹਾਂਗੀਰ ਭੜਕਾਇਆ, ਤੇਰੇ ਪੁੱਤ ਖੁਸਰੂ ਨੂੰ ਦਿੱਤੀ ਖੁੱਲੀ ਇਹਨਾਂ ਨੇ ਮਾਇਆ। ਤੇਰੇ ਪੁੱਤ ਖੁਸਰੂ ਨੂੰ ਦਿੱਤੀ ਖੁੱਲੀ ਇਹਨਾਂ ਨੇ ਮਾਇਆ।
ਲਾਤਾ ਡੰਡ ਗੁਰੂਆਂ ਨੂੰ ਜਹਾਂਗੀਰ ਜਰਾ ਨਾ ਵਿਚਾਰੇ। ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ। ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ।
ਵਿੱਚ ਕਿਲੇ ਲਿਜਾ ਕੇ ਜੀ ਚੰਦੂ ਗੱਲ ਕਰਦਾ ਅਣਹੋਈ, ਐਸੇ ਜੋ ਪਾਪੀ ਨੂੰ ਦਰਗਾਹ ਵਿੱਚ ਮਿਲੇ ਨਾ ਢੋਈ।
ਵਿੱਚ ਗੁਰੂ ਬਿਠਾਏ ਜੀ ਉਬਲੀ ਦੇਗ ਹੈ ਪਾਪਾ ਮਾਰੇ। ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ। ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ।
ਹੈ ਜ਼ੁਲਮ ਕਮਾਉਂਦਾ ਜੀ ਪਾਪੀ ਚੰਦੂ ਬੜਾ ਕਪੱਤਾ ਹੈ। ਜ਼ੁਲਮ ਕਮਾਉਂਦਾ ਜੀ ਪਾਪੀ ਚੰਦੂ ਬੜਾ ਕਪੱਤਾ, ਤਵੀ ਉੱਪਰ ਬਿਠਾ ਕੇ ਜੀ, ਤਵੀ ਉੱਪਰ ਬਿਠਾ ਕੇ ਜੀ ਪਾਉਂਦਾ ਰੇਤ ਸੀਸ ਵਿੱਚ ਤੱਤਾ।
ਹੈ ਮਹੀਨਾ ਜੇਠ ਤਤਾ ਉੱਪਰੋਂ ਸੂਰਜ ਸੁੱਟੇ ਅੰਗਿਆਰੇ। ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ। ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ।
ਤਤੀ ਲੋ ਤਪਦੀ ਜੀ ਪੈ ਗਏ ਰੋਮ ਰੋਮ ਵਿੱਚ ਛਾਲੇ, ਮੁਖੋਂ ਸੀਨਾ ਬੋਲੇ ਨਾ ਸਤਿਗੁਰੂ ਤੇਰੇ ਚੋਜ ਨਿਰਾਲੇ।
ਤੱਕ ਕੇ ਇਹ ਪਾਣੇ ਨੂੰ ਮੀਆਂ ਮੀਰ ਪੁੱਪਾ ਹੈ ਮਾਰੇ। ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ।
ਹੈ ਮੀਆਂ ਮੀਰ ਕਹੇ ਸਤਿਗੁਰ ਕਾ ਤੂੰ ਤਸੀਹੇ ਢਲ ਦੇ, ਚੰਦੂ ਦਾ ਨਾਜ਼ ਕਰਾਂ ਮੈਂ ਇੱਕ ਪਲਕ ਝਲਕ ਵਿੱਚ ਪਲ ਦੇ।
ਜਿੰਨੇ ਵੀ ਪਾਪੀ ਏ ਕਰਦਿਆਂ ਗਰਕ ਹੁਣੇ ਹੀ ਸਾਰੇ, ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ।
ਸਰਤਾਜ ਸ਼ਹੀਦਾਂ ਦੇ ਅਰਜਨ ਦੇਵ
ਗੁਰੂ ਜੀ ਪਿਆਰੇ।
ਇਸ ਭਾਣੇ ਵਰਤੇ ਤੋਂ ਤਾਹਾਂ ਮਾਰ ਜਗਤ ਹੈ ਰੋਏ, ਇਸ ਭਾਣੇ ਵਰਤੇ ਨੂੰ ਚਾਰ ਸੌ ਸਾਲ ਤੋਂ ਉੱਤੇ ਹੋਏ।
baba ji ਦਾ ਦਾਸ ਕਵੀ ਗੇਜਾ ਸਿੰਘ ਹੈ ਕਾਵਿ ਉਚਾਰੇ, ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ।
ਸਿਰ ਤਾਜ ਸ਼ਹੀਦਾਂ ਦੇ ਅਰਜਨ ਦੇਵ ਗੁਰੂ ਜੀ ਪਿਆਰੇ। ਵਾਹਿਗੁਰੂ।